ਇਹ ਨਹੀਂ ਦਿੱਤੀ ਕਿ ਤੁਸੀਂ ਇਲੈਕਸ਼ਨ ਟਾਈਮ ਤੇ ਗੱਲ ਕੀਤੀ ਸੀ ਲੇਡੀਜ਼ ਨੂੰ 1000 ਰੁਪਏ ਮਹੀਨਾ ਦੇਣ ਦੀ ਉਹ ਵਾਅਦਾ ਪੂਰਾ ਨਹੀਂ ਹੋਇਆ ਦਿੱਲੀ ਆਪਾਂ ਫਿਰ ਵਾਅਦੇ ਝਰੀ ਲਾਵੇ ਅੱਛਾ ਦਿੱਲੀ ਪੂਰੇ ਹੋ ਰਹੇ ਨਹੀਂ ਮੂਹ ਪੰਜਾਬ ਦੀ ਕੀ ਪਿਛਲ ਹੈ ਜੀ ਪੰਜਾਬ ਚ ਕਰਨਗੇ ਕਦੋਂ ਦੀ ਕਰ ਸਰ ਲੇਡੀਜ਼ ਦਾ ਕਦੋਂ ਚ ਕਰ ਹੋ ਜਾਏਗਾ ਅਗਲੇ ਬਜਟ ਸਹਿਗੇ ਫਿਰ ਉਹਦ ਬਾਅਦ ਤੁਸੀਂ ਸਹੀ ਸਵਾਲ ਪੁੱਛੋ ਮੈਨੂੰ ਮਾਨ ਸਰ ਮੈਂ ਪੂਰਾ ਕਰਦਾ ਤਾਂ ਵਾਅਦਾ ਤੁਸੀਂ ਫਿਰ ਬਾਅਦ ਵਿੱਚ ਮੈਨੂੰ ਮੈਨੂੰ ਪੁੱਛੋ ਤੇ ਧੰਨਵਾਦ ਵੀ ਕਰਿਓ ਬਿਲਕੁਲ ਕਰਾਂਗੇ ਜੀ ਕਿਤੇ ਕਿਤੇ ਦੇਖੋ ਜੇ ਸਰ ਕੇਨਵਾਦੀ ਗੱਡੀ ਦੇ ਦੁਆਰਾ ਫੈਲਾ ਫਲਾ ਹੈ ਅੱਗੇ ਇਲੈਕਸ਼ਨਾਂ ਦੇ ਹਮਲੇ ਹੁੰਦੇ ਅੱਗੇ ਪਿੱ ਤੂੰ ਦੇਖ ਲਓ ਨਾ ਫਿਰ ਕਿਸ ਲੈਵਲ ਤੱਕ ਪਹੁੰਚੇ ਹੋਏ ਨੇ ਜਦੋਂ ਕੋਈ ਹੋਰ ਨਹੀਂ ਤਰੀਕਾ ਤਾਂ ਮਾਰਕੁੱਟ ਦੇ ਜਿਹੜਾ ਪਹਿਲਵਾਨ ਹਾਰਦਾ ਹੋਵੇ ਉਹ ਕਿੰਨਾ ਤੇ ਦੰਦੀਆ ਵੱਢਣ ਲੱਗ ਜਾਂਦਾ ਚੁੰਡੀਆਂ ਵੱਢਣ ਲੱਗਿਆ ਦੂਜੇ ਪਹਿਲਵਾਨ ਦੇ ਜਦੋਂ ਨੂੰ ਪਤਾ ਮੈਂ ਹਾਰ ਰਿਹਾ ਸੋ ਇਹ ਇਹੋ ਜਿਹੇ ਰਾਜਨੀਤੀ ਤੇ ਉਤਰਿਆ ਕਿ ਇਹ ਰੋੜਿਆ ਰੋੜਿਆ ਪੱਥਰਾਂ ਨਹੀਂ ਰਾਜਨੀਤੀ ਤੇ ਅਸੀਂ ਕਰਦੀ ਨਹੀਂ ਤੁਸੀਂ ਰੋੜੇ ਪੱਥਰ ਮਾਰ ਰਹੇ ਹੋ ਸਾਨੂੰ ਜਿੱਤ ਲਓ ਤੁਸੀਂ ਏਜੰਡਾ ਦੱਸੋ ਉਹੀ ਮੋਦੀ ਕਹਿ ਰਿਹਾ ਕਿ ਫ੍ਰੀ ਕੀ ਰੇਵੜੀਆਂ ਵੰਡ ਰਹਿ ਕੇਜਰੀਵਾਲ ਕੇਜਰੀਵਾਲ ਨੇ ਕਿਹਾ ਮੈਂ 2100 ਰੁਪਏ ਦੇਵਾਂਗਾ ਤਾਂ ਕਹਿੰਦਾ ਮੈਂ 2500 ਦੇਵਾਂਗਾ ਮਾਨ ਸਾਹਿਬ ਫਿਰ ਫਿਰ ਇਹ ਪਾਪੜੇ ਪਾਪੜ ਨਹੀਂ ਬਣ ਰਹੇ ਇਹ ਗੱਲ ਤੁਸੀਂ ਸਹੀ ਗੱਲ ਕੀਤੀ ਹੈ ਮੈਡੀਕਲ ਕਿਜਾ ਹਸਪੀਟਲ ਦੇ ਵਿੱਚ ਜੇ 3 ਮਹੀਨੇ ਪਹਿਲਾਂ ਦਵਾਈ ਦੇਦੇ ਮਹੀਨੇ ਦਵਾਈ ਦੇਣ ਲੱਗੇ ਕਮੀ ਆ ਰਹੀ ਹੈ ਮੈਡੀਸਨ ਦੇ ਵਿੱਚ ਜੀ ਕੋਈ ਕਮੀ ਨਹੀਂ ਜੀ ਕੌਣ ਕਰੇ ਹਸਪੀਟਲ ਸਰਕਾਰੀ ਹਸਪੀਟਲ ਦੇ ਵਿੱਚ ਕਾਫੀ ਅਦਾ ਮੈਸੇਜ ਨਹੀਂ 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 ਇੱਕ ਗੱਲ ਮੈਂ ਮੰਨੂਗਾ ਮਾਨ ਸਾਹਿਬ ਕਿ ਕਮੀਆਂ ਹੋਣ ਕਿਉਂ ਪਰ 75 ਸਾਲ ਪੁਰਾਣੀ ਗੰਡ ਖੋਲਣੀ ਹੈ ਅੱਜ 75 ਸਾਲ ਪੁਰਾਣੀ ਗੰਡ ਖੋਲਣੀ ਹੈ ਜੇ 3 ਦਿਨ ਪਹਿਲਾਂ ਆਪਾਂ ਕਿਸੇ ਫਿੱਤੇ ਵਾਲੇ ਬੂਟ ਦੀ ਗੰਡ ਨਾ ਖੋਲੀ ਨਾ ਉਹਨੂੰ ਚਾਕੂ ਦੀ ਨੋਕ ਨਾਲ ਜਾਂ ਚਮਚੇ ਦੀ ਗੰਢੀ ਨਾਲ ਖੋਲਣਾ ਪੈਂਦਾ 75 ਸਾਲ ਪੁਰਾਣੀ ਗੰਢ ਖੋਲ੍ਹਣੀ ਹੈ ਮੈਂ ਮੈਂ ਮੋਕੇ ਮੈਂ ਆ ਕਰਨਾ ਆ ਇਹਦੇ ਬਾਰੇ ਤਾਂ ਪੁੱਛ ਲਓ ਕਿ ਕੀ ਹੈ ਜੀ ਸਰ ਇਹਦੇ ਬਾਰੇ ਇੱਕ ਸਵਾਲ ਆ ਪੁੱਛੇ ਇਹਦੇ ਬਾਰੇ ਸਵਾਲ ਪੁੱਛੇ ਜੀ ਸਰ ਸਵਾਲ ਕਰ ਰਹੇ ਜੀ ਜਥੇਦਾਰ ਤੋਤਾ ਸਿੰਘ ਜਿਹਨਾਂ ਰੱਖੀ ਗਈ ਸੀ ਪ੍ਰਕਾਸ਼ ਸਿੰਘ ਬਾਦਲ ਉਹ ਕਿ ਅੱਜ ਬਰਜਿੰਦਰ ਸਿੰਘ ਬਰਾੜ ਜਿਹੜੇ ਜਥੇਦਾਰ ਤੋਤਾ ਸਿੰਘ ਦੇ ਸੁਪੁੱਤਰ ਨੇ ਉਹਨਾਂ ਨੇ ਵੀ ਧੰਨਵਾਦ ਕੀਤਾ ਹੈ ਭਗਵੰਤ ਸਿੰਘ ਮਾਨ ਦਾ ਬੜੀ-ਬੜੀ ਗੱਲ ਹੈ ਵਧੀਆ ਗੱਲ ਹੈ ਕੀ ਅੱਜ ਜਿਹੜਾ ਉਹਦਾ ਸੁਪਣਾ ਪੂਰਾ ਹੋਇਆ ਨਹੀਂ ਵਧੀਆ ਗੱਲ ਹੈ ਜੀ ਮੈਂ ਕਹਿੰਦਾ ਜੀ ਚਾਹੇ ਜੀਨੇ ਮਰਜ਼ੀ ਰ ਉਹੀ ਮੈਂ ਮੈਂ ਉਹਨਾਂ ਨੇ ਰੱਖਿਆ ਮੈਂ ਕੰਪਲੈਂਟ ਕਰਦਾ ਹਾਂ ਮੈਂ ਕਿਹ ਚੱਲਦਾ ਹਾਂ ਕੁੱਝ ਘਾਟ ਦੀ ਡਿਬੇਟ ਕਰ ਰਿਹਾ ਮੈਂ ਤਾਂ ਕਦੇ ਵੀ ਨਹੀਂ ਕਹਿੰਦਾ ਕਿ ਮੇਰੇ ਦੁਕਾਨਨ ਕਰਕੇ ਕੋਈ ਪੁਲ ਵੀ ਰਹਿ ਜਾਏ ਮੈਂ ਕਹਿੰਦਾ ਤੁਸੀਂ ਪੁਲ ਚਲਾਓ ਕੋਈ ਪੁਲ ਹੋਵੇਗਾ ਬਾਦ ਸਾਹਿਬ ਦੀ ਮਿਲਣੀ ਹੈ 14 ਫਰਵਰੀ ਨੂੰ ਮੀਟਿੰਗ ਹੋ ਰਹੀ ਹੈਗੀ ਮੈਂ ਤਾਂ ਡੱਲੇਵਾ ਸਾਹਿਬ ਨੂੰ ਮੈਂ ਤਾਂ ਪਹਿਲਾਂ ਕਿਹਾ ਸੀ ਕੇਂਦਰ ਕੋਲ ਮੈਂ ਕੇਂਦਰ ਨੂੰ ਕਹਿ ਸੀ ਇਹ ਗੱਲ ਵਾ ਗੱਲ ਵਾ ਸਰ 14 ਕੁਝ ਕਿਹਾ ਸੀ ਪਰ ਹੁਣ ਇਹ ਡੱਲੇਵਾਲ ਸਾਹਿਬ ਕਹਿੰਦੇ ਆ ਕਿ 14 ਫਰਵਰੀ ਕਿਉਂ ਡੇਟ ਕੀਤੀ ਹੈ ਜੀ ਦੇਖੋ ਇਹ ਦੇਖੋ ਪੰਜਾਬ ਨਾਲ ਤਾਂ ਸੰਬੰਧ ਕੋਈ ਮੰਗ ਨਹੀਂ ਅਸੀਂ ਉਹ ਠੀਕ ਹੈ ਕਨੌਰੀ ਜਾਂ ਸ਼ੰਭੂ ਬਾਟਰ ਤੇ ਬੈਠੇ ਕੇਂਦਰ ਨੇ ਜਿੱਦਿਆਂ ਉਹਨਾਂ ਨੂੰ ਚਿੱਠੀ ਦਿੱਤੀ ਹੈ ਜੋ ਸਹਿਮਤ ਨਹੀਂ ਮੈਂ ਤਾਂ ਉਸੇ ਜਿੱਥੇ ਉਹਨਾਂ ਨੇ ਹੁਣ ਐਡਰੈਸ ਲਿਖਿਆ ਨਾ 26 ਸੈਕਟਰ ਵਾਲਾ ਜੀ ਜੀ ਮੈਂ ਉੱਥੇ ਤਾਂ ਚਾਰ ਮੀਟਿੰਗ ਕਰਾਈਆਂ ਨੇ ਨਹੀਂ ਤਾਂ ਕੋ ਦੇਗੇ ਸੀ ਕਿੱਥੇ ਜਦੋਂ ਪਿਊਸ਼ ਕੋਇਲ ਤੇ ਅਰਜੁਨ ਮੁੰਡਾ ਜਿਹੜੇ ਕਿ ਉਸ ਵੇਲੇ ਖੇਤੀਬਾੜੀ ਮੰਤਰੀ ਸੀ ਅੱਜ ਸ਼ਿਵਰਾਜ ਚਾਹਾਨ ਜਦੋਂ ਉਹ ਆਏ ਸੀ ਤਾਂ ਆ ਕੇ ਗੱਲ ਕਰੋ ਕੱਲ ਕੱਲ ਬਾਤ ਹੀ ਹੱਲ ਹੋਊਗੀ ਜੀ ਹੋਰ ਕੋਈ ਲੱਗਦਾ ਹੋ ਜੇਗੀ ਚੌਰਾ ਪਰਵੀ ਮੈਂ ਤਾਂ ਉਮੀਦ ਮੈਂ ਤਾਂ ਇਹ ਕਹਿਣਾ ਜੀ ਪੰਜਾਬ ਜਿਹੜਾ ਉਹ ਫੂਡ ਬੋਲ ਹੈ ਸਾਡਾ ਸੀ ਦੇਸ਼ ਦਾ ਅਨਾਜ ਭੰਡਾਰ ਜੇ ਕਿਸਾਨਾਂ ਦੀਆਂ ਸਮੱਸਿਆਵਾਂ ਨਹੀਂ ਸੁਣੋਗੇ ਹੋਰ ਕਿਤੇ ਸੁਣੋਗੇ ਤੇ ਜੇ ਪੰਜਾਬ ਦੇ ਕਿਸਾਨ ਹਰਿਆਣਾ ਦੇ ਕਿਸਾਨਾਂ ਦੀ ਨਹੀਂ ਸੁਣੋਗੇ